ਨੀ ਅਬੀ 10000 12000 ਠੀਕ ਹੈ ਉਟੀ ਕਾ ਮਿਲ ਰਹਾ ਹੈ ਜੇ ਦੇਸੀ ਕਾ ਨਹੀਂ ਉਟੀ ਹੋਰ ਦੇਸੀ 11000 ਤੱਕ ਦੇਸੀ बिक ਰਹੀ ਹੈ ਔਰ 12 13000 ਉਟੀ बिक ਰਹੀ ਠੀਕ ਹੈ ਵਿਚਮੀ ਕਿਸਾਨ ਬੋਲੇ ਕਿ 15000 ਤੱਕ ਵੀ ਉਟੀ ਕਾ ਲੱਗ ਰਹਾ ਹੈ ਨਹੀਂ ਨਹੀਂ 35000 ਤੱਕ ਵਿਕੀ ਧੀ ਉਟੀ ਤੋਂ ਠੀਕ ਹੈ ਪਿਛਲੀ ਵਾਰ ਹਾਂ ਇਸ ਵਾਰ ਇਸ ਵਾਰ 30000 30000 ਹਾਂ ਕਿਤਨੇ ਸਮੇਂ ਪਹਿਲੇ ਕੀ ਬਾਤ ਕਰ ਰਹੇ ਆਪ ਇੱਕ ਮਹੀਨਾ ਹੋਇਆ ਇੱਕ ਮਹੀਨਾ ਪਹਿਲੇ ਤੋਂ ਉਸ ਸਮੇਂ ਉਟੀ ਕੀ ਫਸਲ ਖੇਤ ਮੇਂ ਸੇ ਆਈ ਥੀ ਹਾਂ ਖੇਤ ਮੇਂ ਇਸੀਆ ਦੀ ਲਸਣ ਦੀ ਸਭ ਤੋਂ ਵੱਡੀ ਮਾਰਕੀਟ ਆ ਭਰਾਓ ਜਿਹੜੀ ਕਿ ਤੁਸੀਂ ਦੇਖ ਸਕਦੇ ਹੋਗੇ ਤੇ ਇੱਥੇ ਕਿਸਾਨਾਂ ਨੂੰ ਇਹਦਾ ਕੀ ਰੇਟ ਮਿਲਦਾਗਾ ਇਹ ਉਹੀ ਹੋ ਜਾਂਦਾ ਜਿਵੇਂ ਆਪਣੇ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਸਟੇਟ ਦੇ ਵਿੱਚ ਜਦੋਂ ਕਿਸਾਨ ਕੋਲੇ ਕੋਈ ਫਸਲ ਆਉਂਦੀ ਹੈਗੀ ਤਾਂ ਉਹਦਾ ਰੇਟ ਜਿਹੜਾ ਵਪਾਰੀਆਂ ਵੱਲੋਂ ਆਪਾਂ ਕਹਿ ਲਈਏ ਕੁਛ ਵੀ ਨਹੀਂ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਸੇ ਚੀਜ਼ ਨੂੰ ਸਟਾਕ ਕਰਕੇ ਵਪਾਰੀ ਵਰਗ ਵੱਲੋਂ ਫਿਰ ਇਹੀ ਲਾਹਣ 4-400 ਨੂੰ 3-300 ਕਿਲੋ ਪਿੱਛੇ ਸਾਡੇ ਆਮ ਘਰਾਂ ਦੇ ਵਿੱਚ ਵਿਕਿਆ ਉਹ ਸਾਹਮਣੇ ਦੇਖ ਲਓ ਤੁਸੀਂ ਟਰੈਕਟਰਾਂ ਦੇ ਟਰੈਕਟਰ ਨੇ ਜਿਹੜੇ ਕਿਸਾਨ ਲਸਣ ਦੀ ਫਸਲ ਨੂੰ ਮੰਡੀ ਦੇ ਵਿੱਚ ਲੈ ਕੇ ਆਉਂਦੇ ਹੈਗੇ ਪਰ ਜਦੋਂ ਕਿਸਾਨ ਮੰਡੀ ਦੇ ਵਿੱਚ ਪਹੁੰਚਦਾ ਹੈਗਾ ਤਾਂ ਉਹਦਾ ਜਿਹੜਾ ਖਰਚਾ ਹੈਗਾ ਉਹ ਵੀ ਆਪਾਂ ਕਹਿ ਦਈਏ ਵੀ ਕਦੀ ਬਾਰ ਤਾਂ ਇਹ ਜਿਹਾ ਐਸਾ ਸਮਾਂ ਆ ਜਾਂਦਾ ਵੀ ਖਰਚਾ ਵੀ ਨਹੀਂ ਪੂਰਾ ਹੁੰਦਾ ਤੇ ਆਪ ਕਿਸਾਨ ਹੋ ਹਾਂ ਜੀ ਹੂੰ कहाँ से आए हो हम कनेरा के पास लोनखंडा गांव में। लस्ण अच्छा लसन लगाया ठीक लाए। लाए। है क्या रेट लग रहा है लसन का मंडी में अब तो आ, कल बिकेगा कल बिकेगा वैसे क्या रेट चल रहा है इसका रेट तो अलग अलग वेरायटी के हिसाब से बिक रहा है वैसे कितना चल रहा है फिर भी कोई मंडी तेरह चौदह पंद्रह तक बिक रहा है ऊपर में ਠੀਕ ਹੈ ਯਾਰ ਮਾਬਾ ਸਾਡੇ ਮੰਨ ਲਓ ਵੀ ਅਗਰ ਕਾਉਂਟਰ ਦੀ ਬਾਤ ਕਰੇ ਤਾਂ ਉੱਪਰ ਕਾ 15000 ਤੱਕ ਹੈ ਜਿਵੇਂ ਇਸ ਮਾਲ ਨੂੰ 15000 ਤੱਕ ਹੈ ਹਾਂ ਜਿਵੇਂ ਜੇ ਜੋ ਮਾਲ ਬੜੀਆ ਹੈ ਹੈਨਾ ਇਹ 15 15000 ਤੱਕ ਜੋ ਉਸਕਾ ਮਿਲ ਸਕਦਾ ਹੈ ਇਹ ਊਟੀ ਹੈ ਜਾਂ ਦੇਸੀ ਹੈ ਊਟੀ ਹੈ ਊਟੀ ਹੈ ਹੈਨਾ ਹਾਂ ਊਟੀ ਆ ਭਰਾਓ ਆਪਾਂ ਕਹੇ ਦੀ ਵੀ ਇਹਦੀ ਜ਼ਿਆਦਾ ਟਾਈਮ ਸਟੋਰੇਜ ਨਹੀਂ ਹੈਗੀ ਤੇ ਇਹਨੂੰ ਜੂਨ ਜੁਲਾਈ ਤੋਂ ਪਹਿਲਾਂ ਪਹਿਲਾਂ ਆਪਾਂ ਕਹੀਏ ਵੀ ਇਹ ਲੱਗ ਜਾਣਾ ਹੈਨਾ ਜੂਨ ਜੁਲਾਈ ਸੇ ਜ਼ਿਆਦਾ ਸਮੇਂ ਨਹੀਂ ਕੱਟੇਗਾ ਬਿਲਕੁਲ ਤੇ ਜਿਹੜਾ ਆਪਣਾ ਦੇਸੀ ਲਸਣ ਹੁੰਦਾ ਜੋ ਦੇਸੀ ਵੈਰੈਟੀ ਆ ਉਸਕਾ ਕੀ ਲੱਗ ਰਹਾ ਹੈ ਦੇਸੀ ਵਿਕਰਾਇਆ ਹੈ ਅੱਛਾ ਵਾਲਾ 8 ਸੇ 10000 ਤੱਕ ਦੇਸੀ ਔਰ ਸੇ 10000 ਤੱਕ ਵਿਕਰਾ ਬਿਲਕੁਲ ਦੇਸੀ ਦਾ ਜਿਹੜਾ ਰੇਟ ਆ ਬਾਈ ਆਪਾਂ ਕਹਿਦੀ ਵੀ 80 ਰੁਪਿਆ ਤੋਂ ਲੈ ਕੇ 100 ਰੁਪਏ ਕਿਲੋ ਤੱਕ ਉਹਦਾ ਰੇਟ ਆ ਤੇ ਕੁਆਂਟਲ ਦਾ 8000 ਤੋਂ ਲੈ ਕੇ 10000 ਰੁਪਏ ਤੱਕ ਜਿਹੜਾ ਕੁਆਂਟਲ ਉਹ ਵਿਕ ਰਿਹਾ ਤੇ ਤੁਸੀਂ ਦੇਖੋ ਬਾਈ ਕਿਸ ਤਰ੍ਹਾਂ ਜਿਹੜੇ ਆਪਣੇ ਕਿਸਾਨ ਵੀਰ ਨੇ ਟਰੈਕਟਰ ਭਰ-ਭਰ ਕੇ ਲੈ ਕੇ ਆਏ ਨੇਗੇ ਆਪਲੇ ਕਰਾਇਓ ਜੇ आ, क्या नाम है आपका बानी लाल. बानी लाल? हाँ. ओ, कितनी बीघे लसन के लगाए थे आपने देड़ भीगा. देड़ भीगा. हाँ. तो डेढ़ बीघा में से कितनी पैदावार हुई क्या रेट वगैरह आपकी संतुष्टि के अनुसार रेट मिल रहा है या नहीं रेट तो बार लाया तो पहले नहीं लाया ठीक है कल लगे मतलब इससे पहले पता होगा कि लसन का क्या रेट लग रहा है बढ़िया तो लग रहा है ठीक है कम नहीं है ਮਾਨੂੰ ਬੜੀਆ ਰੇਟ ਲੱਗ ਰਹਾ ਹੈ ਬਾਅਦ ਵੀ ਕਮ ਨਹੀਂ ਹੈ ਕਿਸਾਨ ਕੇ ਲਈ ਤਾਂ ਠੀਕ ਹੈ ਕਿਸਾਨ ਕੇ ਲਈ ਠੀਕ ਹੈ 12 13000 ਵਿਕ ਰਹਾ ਉੱਪਰ ਮੇ ਕਮ ਨਹੀਂ ਹੈ ਵਜਾ ਠੀਕ ਹੈ ਜੈਸੇ ਇੱਕ ਬੀਗਾ ਮੇਂ ਸੇ ਕਿਤਨੀ ਲਸਣ ਕੀ ਕਿਤਨੀ ਦੇਸੀ ਲਸਣ ਕੀ ਕਿਤਨੀ ਪੈਦਾਵਾਰ ਹੋ ਜਾਂਦੀ ਹੈ ਇੱਕ ਬੀਗਾ ਮੇਂ ਸੇ ਊਟੀ ਲਾਇਆ ਵਾਪ ਊਟੀ ਊਟੀ ਕਾ ਕਿਤਨਾ ਹੋਇਆ ਇੱਕ ਬੀਗਾ ਮੇਂ ਸੇ 20 ਕੁੰਟਲ 20 ਕੁੰਟਲ ਜਾਨਕੀ ਅਸੀਂ ਬਾਤ ਕਰੇਂ ਕਿ ਇੱਕ ਕੁੰਟਲ ਕਾ ਕਿਤਨਾ 14 13 14000 ਵਿਕ ਰਾਇ 13000 13000 ਵਿਕ ਰਾਇ ਬਿਲਕੁਲ ਜੇ 20 ਕੁਇੰਟਲ ਦਾ ਹੋਇਆ ਤਾਂ ਉਹ 2,60,000 ਦਾ ਹੋ ਰਿਹਾ ਹੈ ਕਿਸਾਨ ਦੇ ਹਿਸਾਬ ਸੇ ਠੀਕ ਹੈ ਰੇਟ ਬਿਲਕੁਲ ਜੀ ਜਿਵੇਂ ਇਧਰਲੇ ਕਿਸਾਨ ਨੇਗੇ ਇਹ ਕਹਿੰਦੇ ਬਾਈ ਸਾਡਾ 20 ਕੁਇੰਟਲ ਹੋਇਆਗਾ ਇੱਕ ਬਿੱਗੇ ਦੇ ਵਿੱਚੋਂ ਤੇ ਸਾਨੂੰ 13,000 ਮਿਲ ਰਿਹਾ ਜੀ ਉਹਨਾਂ ਕਹਿੰਦੇ 15,000 ਵੀ ਮਿਲ ਰਿਹਾ ਹਨ ਫਿਰ ਵੀ ਆਪਾਂ ਲਈਏ ਵੀ ਇੱਕ ਬਿੱਗੇ ਦਾ ਜਿਹੜਾ ਲਸਣਾ ਉਹ 3 ਲੱਖ ਰੁਪਏ ਦਾ ਹੋ ਰਿਹਾ ਯਾਨੀ ਕਿ ਆਪਣਾ ਲਈਏ ਆਪਣੇ ਪੰਜਾਬ ਦਾ ਜਿਹੜਾ ਇੱਕ ਏਕੜ ਆ ਇੱਥੇ ਦੇ ਪਾਉਣੇ ਦੋ ਬਿੱਗਿਆਂ ਦਾ ਇੱਕ ਏਕੜ ਆ ਪਰ ਕਿਸਾਨ ਵੀਰ ਕਹਿੰਦੇ ਵੀ ਸਾਨੂੰ ਇੰਨਾ ਜਿਹੜਾ ਰੇਟ ਮਿਲ ਰਿਹਾ ਕਹਿੰਦੇ ਵੀ ਅਸੀਂ ਉਹ ਤੋਂ ਖੁਸ਼ ਆਂਗੇ ਸਾਡਾ ਮਨ ਉਹ ਆ ਕਿਉਂ ਜਿਹੜਾ ਕਿਸਾਨ ਆਗਾ ਉਹ ਥੋੜਾ ਜਿਹਾ ਉਹਨੂੰ ਜਦੋਂ ਵੱਧ ਮਿਲਦਾ ਤਾਂ ਆਪਣੇ ਕਿਸਾਨ ਵੀਰ ਉਹਨੇ ਤੇ ਜਿਹੜਾ ਹੈਗਾ ਵੀ ਸੰਤੁਸ਼ਟ ਹੋ ਜਾਂਦੇ ਹੈਗੇ ਤੇ ਜਿਹੜਾ ਕਿਸਾਨ ਹਮੇਸ਼ਾ ਹੀ ਆਪਾਂ ਕਹੀਏ ਵੀ ਸੰਤੁਸ਼ਟ ਰਿਹਾ ਜੇਕਰ ਕਿਸਾਨ ਨੂੰ ਇਹੀ ਰੇਟ ਘੱਟ ਵੀ ਮਿਲਦਾ ਫਿਰ ਵੀ ਕਦੇ ਕਿਸਾਨ ਨੇ ਇਹ ਗੱਲ ਨਹੀਂ ਕਹੀ ਹੈਗੀ ਵੀ ਜਿਹੜਾ ਮੈਨੂੰ ਰੇਟ ਹੈਗਾ ਉਹ ਵਧੀਆ ਨਹੀਂ ਮੇਰਾ ਲੱਗਿਆ ਜਾਂ ਕਿਵੇਂ ਆਗਾ ਇਸੇ ਤਰ੍ਹਾਂ ਹੀ ਜੁੜੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੁਹਾਨੂੰ ਅਲੱਗ ਅਲੱਗ ਫਸਲਾਂ ਦੇ ਜਿਹੜੇ ਬਾਰੇ ਜਾਣਕਾਰੀ ਦੇਵਾਂਗੇ ਜਿਵੇਂ ਤੁਸੀਂ ਦੇਖੋ ਆਹ ਸਾਰੀਆਂ ਵੈਰੈਟੀਆਂ ਇੱਥੇ ਪਈਆਂ ਨੇਗੀਆਂ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੇ ਆਪਣੇ ਕਸਾਨ ਵੀਰ ਨੇ ਭਰਾਵੋ ਇੱਥੇ ਆਪਣੀਆਂ ਫਸਲਾਂ ਪੈਦਾ ਕਰਕੇ ਲੈ ਕੇ ਆਉਂਦੇ ਆਗੇ ਤੇ ਆਹ ਸਾਰੀ ਮੰਡੀ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਜਿਹੜੀ ਫਸਲ ਆ ਗਈ ਭਰੀ ਪਈਆ ਸਾਰੀ ਤੇ ਇਸ ਤੋਂ ਬਾਅਦ ਜਾਣਦੇ ਆਗੇ ਅਸੀਂ ਪਿਆਜ਼ ਵਾਲੀ ਮੰਡੀ ਦੇ ਵਿੱਚ ਪਿਛਲੇ ਸਾਲ ਤਾਂ ਜਿਹੜੀ ਪਿਆਜ਼ ਦੀ ਮਾਰਕੀਟ ਆ ਉਹ ਇਸੇ ਜਗਾ ਤੇ ਲੱਗੀ ਸੀ ਪਰ ਇਸ ਵਾਰ ਸਰਕਾਰ ਨੇ ਜਿਹੜਾ ਪਿਆਜ਼ ਦੀ ਮਾਰਕੀਟ ਆ ਗਈ ਉਹ ਕਿਸੇ ਨਵੀਂ ਜਗ੍ਹਾ ਤੇ ਜਿਹੜੀ ਪਿਆਜ਼ ਦੀ ਮੰਡੀ ਆ ਗਈ ਉਹ ਇੱਕ ਨਵੀਂ ਜਗ੍ਹਾ ਤੇ ਬਣਾ ਦਿੱਤੀ ਐ ਤੇ ਕਿਸਾਨ ਵੀਰਾਂ ਨੂੰ ਉੱਥੇ ਜਾ ਕੇ ਜਿਹੜਾ ਆਪਣਾ ਪਿਆਜ਼ ਦੀ ਫਸਲ ਆ ਵੇਚਣੀ ਪੈ ਰਹੀ ਆ ਇਸੇ ਤਰ੍ਹਾਂ ਹੀ ਇੱਥੇ ਜਿਵੇਂ ਆਪਣੇ ਕਿਸਾਨ ਵੀਰਾਂ ਨਾਲ ਥੋੜੀ ਗੱਲਬਾਤ ਕਰਵਾਈ ਹੈਗੀ ਉਹ ਕਹਿੰਦੇ ਅਸੀਂ ਰੇਟ ਤੋਂ ਖੁਸ਼ ਹਾਂਗੇ ਵੀ ਸਾਨੂੰ ਵਧੀਆ ਲੱਗਿਆ ਇਸੇ ਤਰ੍ਹਾਂ ਸਾਨੂੰ ਪਿਆਜ਼ ਵਾਲੇ ਕਿਸਾਨਾਂ ਨਾਲ ਦਿਖਾਵਾਂਗੇ ਬਾਕੀ ਜੇਕਰ ਤੁਸੀਂ ਇੱਥੋਂ ਲਿਆ ਕੇ ਇਹ ਲਸਣ ਦਾ ਕਾਰੋਬਾਰ ਵੀ ਕਰਨਾ ਚਾਹਣੇ ਹੋਗੇ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਅਸੀਂ ਤੁਹਾਨੂੰ ਸਾਰੀ ਇਹ ਲੋਕੇਸ਼ਨ ਵੀ ਦੇਵਾਂਗੇ ਤੇ ਜਿਹੜੇ ਇੱਥੇ ਦੇ ਵਪਾਰੀ ਵੀਰ ਨੇ ਉਹਨਾਂ ਦੇ ਵੀ ਨੰਬਰ ਦੇਵਾਂਗੇ ਤੁਸੀਂ ਅੱਗੇ ਜਾ ਕੇ ਇਹ ਲਸਣ ਨੂੰ ਸਟੋਰ ਕਰਨਾ ਜਾਂ ਅੱਗੇ ਜਾ ਕੇ ਅਬਦਲੀਆ ਵਾਲੀਆ ਵੇਚਣਾਗਾ ਜਿਵੇਂ ਇੱਥੋਂ ਤੁਹਾਨੂੰ ਬਲਕ ਦੇ ਵਿੱਚ ਮਿਲ ਜੂ ਚਾਹੇ ਤੁਸੀਂ 5 ਕੁਇੰਟਲ ਲੈ ਜਾਓ ਚਾਹੇ 4 ਕੁਇੰਟਲ ਲੈ ਜਾਓ ਜਾਂ ਤੁਸੀਂ ਜਿੰਨਾ ਵੀ ਲਿਆ ਸਕਦੇ ਹੋਗੇ ਇੱਥੇ ਆਉਣ ਦੇ ਲਈ ਤੁਹਾਨੂੰ ਕਿੱਥੇ ਆਉਣਾ ਪੈਣਾ ਸਾਨੂੰ ਕਮੈਂਟ ਕਰਿਓ ਜੋ ਵੀ ਵੀਰ ਇੰਟਰਸਟਿਡ ਨੇਗੇ ਇਹ ਮੱਧ ਪ੍ਰਦੇਸ਼ ਦਾ ਨੀਮਚ ਡਿਸਟ੍ਰਿਕਟ ਹੈ ਤੇ ਨੀਮਚ ਦੇ ਰੇਲਵੇ ਸਟੇਸ਼ਨ ਦੇ ਬਿਲਕੁਲ ਆਪਾਂ ਕਹੀਏ ਵੀ 100 ਮੀਟਰ ਦੇ ਲਵੇ ਜਿਹੜੀ ਇਹ ਮੰਡੀ ਉਹ ਪੈ ਜਾਂਦੀ ਹੈਗੀ ਤੇ ਤੁਹਾਨੂੰ ਨੀਮਚ ਰੇਲਵੇ ਸਟੇਸ਼ਨ ਦੇ ਉੱਤਰ ਕੇ ਇੱਥੇ ਆਓ ਵਪਾਰੀਆਂ ਨਾਲ ਆਪਣੀ ਗੱਲਬਾਤ ਕਰੋ ਤੇ ਇੱਥੋਂ ਜੋ ਵੀ 100 ਡਾਲਰਸ ਨਾਲ ਜਿੰਨਾ ਵੀ ਹੈਗਾ ਉਹ ਤੁਸੀਂ ਪੰਜਾਬ ਲਈ ਜਾਂ ਕਿਸੇ ਵੀ ਹੋਰ ਸਟੇਟ ਲਈ ਇਹਨੂੰ ਇੱਥੋਂ ਟ੍ਰਾਂਸਪੋਰਟ ਕਰ ਸਕਦੇ ਹੋ ਸੋ ਕਿਵੇਂ ਲੱਗੀ ਦੋਸਤੋ ਵੀਡੀਓ ਇਹਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਧੰਨਵਾਦ ਮਿਹਰਬਾਨੀ ਥੈਂਕ ਯੂ ਲਵ ਯੂ ਆਲ ਲਓ ਜੀ ਭਰਾਵੋ ਇਧਰ ہمارے ਸਾਥ ਹੈ ਕੁਝ ਕਿਸਾਨ ਖੜੇ ਹੈ इनसे ਬਾਤ ਕਰਤੇ ਹੈ ਆਪ ਸਭੀ ਕਿਸਾਨ ਹੈ ਹਾਂ ਹੂੰ ਆਪਣੀ ਲਸਣ ਕੀ ਫਸਲ ਲੈ ਕੇ ਆਏ ਹੈ ਕਹਾਂ ਕਹਾਂ ਸੇ ਆਏ ਹੈ ਆਪ ਹਮ ਤੋਂ ਪਾਸ ਕੀ ਹੈ 20 ਕਿਲੋਮੀਟਰ ਪਾਸ ਕੇ 20 ਕਿਲੋਮੀਟਰ ਪਾਸ ਸੇ ਹੀ ਹੈ ਸਾਰੇ ਠੀਕ ਹੈ ਤੋ ਜੋ ਲਸਣ ਕੀ ਫਸਲ ਲੈ ਕੇ ਆਏ ਹੈ ਇਸ ਵਾਰ ਇਸਕਾ ਰੇਟ ਕੈਸਾ ਹੈ रेट। अच्छा रेट है हाँ। जब पिछले साल के मुकाबले बात करें तो पिछले साल आपको क्या रेट मिला था लसन का साल साल भी भर साल तो अच्छा मिला था रेट ठीक है उससे एक साल पहले नहीं मिला था रेट उससे एक साल पहले नहीं मिला, नहीं, नहीं मिला था जैसे इस बार सर्दियों में नवम्बर दिसंबर में आकर इसका तीन चार सौ रूपए किलो तक रेट हो गया था ना तो अभी किसान को जहाँ क्या रेट मिल रहा है नहीं अभी दस हजार बारह हजार ठीक है ऊटी का मिल रहा है या देसी का नहीं ऊटी और देसी ग्यारह हजार तक देसी बिक रही है और बारह तेरह हजार ऊँटी बिक रही ठीक है बीच में किसान बोले कि पंद्रह हजार तक भी ऊटी का लग रहा है नहीं पैंतीस हजार तक बिकी थी ऊटी तो ठीक है पिछली बार? इस, बार इस बार इस बार हाँ। जार, जार, जार हाँ। का कितने समय पहले की बात कर रहे हैं आप एक, एक महीना हुआ एक महीना पहले तो उस समय ऊटी की फसल खेत में से आई थी हाँ। खेत में से आई थी इतना जल्दी पहले हो जाता है वो हो जाता है अच्छा तो ऊटी पैंतीस हजार तक तीस हजार तक भी बिका हाँ। था ठीक है यानी कहें इस बार तो किसान की चांदी है फिर चांदी तो नहीं है अब तो लेकिन नहीं जैसे नहीं जैसे एक बीघा में से कितनी पैदावार हो जाती है पंद्रह से बीस है ना तो एक बीघे में से आप ਸੋ ਜੋ 3-3 ਲੱਖ ਦੀ ਫਸਲ ਹੋ ਰਹੀ ਹੈ ਹਾਂ ਤੋ ਜਾਂਦੀ ਤੋ ਹੈ ਨਾ ਕبھی ਕبھی ਹੁੰਦੀ ਕبھی ਕبھی ਹਾਂ ਬਿਲਕੁਲ ਬਿਲਕੁਲ ਜੇ ਬਾਤ ਸਹੀ ਜੇ ਬਾਤ ਬਿਲਕੁਲ ਸਹੀ ਹੈ ਬਰਾਬਰ ਹੋ ਗਿਆ 3 ਸਾਲ ਦਾ ਘਾਟਾ ਇਸ ਸਾਲ ਬਰਾਬਰ ਹੋ ਗਿਆ ਹਾਂ 3 ਸਾਲ ਦਾ ਘਾਟਾ ਇਹ ਜੋ ਆਪਕੇ ਇਧਰ ਵੈਰਾਈਟੀ ਆਈ ਹੈ रियावन सिल्वर हाँ, है ना उसका कैसे रेट वगैरह रहता है मंडी में उसका रेट रेट भी यही यही रहता है है अभी तो ठीक है, है उसका मैंने सुना है पैदावार भी ज्यादा निकलती है उसकी पैदावार तो जी निकलेगी ठीक हाँ, है वैसे उस वरायटी के बारे में सुना है तो आप लोग सभी खुश हैं है इस बार के रेट ऐसी खुश हैं हैं खुश है जो अपना दो तीन साल का जो भी पूरा हो रहा था वो घाटा इस बार मुनाफे में आ गया नहीं ठीक है बिल्कुल किसान तो खुश ही होता है है ना अगर किसान को पल्ले से पड़ जाए मतलब घाटा ही पड़ जाए फिर भी किसान हमेशा हंसता ही रहता है हाँ इंडिया के किसान की सबसे बड़ी यही बात है कि वो कभी निराश नहीं होता कि मैं ये काम छोड़ दू है ना क्यों किसान ने देखा होता है कि कैसे कैसे इसका बीज बोया फिर वो बड़ा हुआ कैसे इसे बच्चों की तरह पाल कर मार्केट में लेकर आए है ना बिल्कुल सो हमारी सरकारों को चाहिए कि इसका पक्का जो एम एस पी है वो जो फिक्स कर दिया जाए है ना हाँ उससे क्या होता है कि किसान को पता रह जाता है कि हमारे इतनी की फसल हो जाएगी तो जो पंजाब के किसान आंदोलन कर रहे हैं आपको मालूम है उसके बारे में जानकारी है वो ईएमएसपी के रिलेटेड है इसमें एमएसपी के लिए कर रहे हैं हां तो आप लोग भी उनका साथ देना चाहिए आप लोगों को भी अपने हिसाब से अगर आप इधर नहीं कर सकते तो एक दिन दो दिन या तीन दिन कभी भी पंजाब में जाकर आइए और आंदोलन में उसका हिस्सा बनिए क्यों वो सेब फसलों पर सरकार कह रही थी कि हम दे देते हैं जो पंजाब में होती है पर वो किसान आगु बोले कि जो पूरे इंडिया में 22 फसलें होती हैं जैसे स्वामीनाथन जी की रिपोर्ट है कि पूरे इंडिया में एम एस पी की जो गारंटी है वो लागू की जाए जिसमें लहसुन प्याज सारी जो अपनी सब फसलें सब हैं भा किसान, भा किसान की वो आ जाती हैं क्यों अगर पक्का रेट रहेगा कई बार देखो जैसे डिमांड बढ़ गई तो रेट बढ़ जाता है पैदावार ज्यादा हो गई तो रेट ऐसा नहीं पता किसान के लेबर का खर्चा भी ना पूरा हो है ना तीन साल से हो ही नहीं रहा था साल से नहीं हो रहा नहीं हो रहा था में बिल्कुल जी बिल्कुल सोयाबीन का बिल्कुल घाटे में ठीक है ਫਰੇਬਿੰਨ ਦਾ ਕੀ ਰੇਟ ਚੱਲ ਰਿਹਾ ਹੈ 12022 12000 ਠੀਕ ਹੈ ਦੇਖ ਲਓ ਭਰਾਵੋ ਮੰਨ ਲਓ ਵੀ ਜੇ ਇੱਕ ਫਸਲ ਦਾ ਰੇਟ ਮਿਲ ਗਿਆ ਤਾਂ ਦੂਜੀਆਂ ਫਸਲਾਂ ਦੇ ਵਿੱਚ ਕਿਸਾਨ ਘਾਟੇ ਦੇ ਵਿੱਚ ਜਾ ਰਿਹਾ ਇਸੇ ਕਾਰਨ ਜੋ ਪੰਜਾਬ ਕੇ ਕਿਸਾਨ ਹੈ ਨਾ ਉਹ ਐਮਐਸਪੀ ਕੀ ਮੰਗ ਕਰ ਰਹੇ ਹੈ ਕਿ ਪੂਰੇ ਇੰਡੀਆ ਕੇ ਕਿਸਾਨੋ ਕੋ ਕਿਉਂਕਿ ਕਿਸਾਨ ਇੰਡੀਆ ਦੀ ਰੀੜ ਦੀ ਹੱਡੀ ਹੈ ਕਿਸਾਨ ਪੈਦਾ ਕਰਤਾ ਹੈ ਤੋ ਹੀ بڑے بڑے ਕਾਰਪੋਰੇਟੋ ਕੇ ਮੂੰਹ ਵਿੱਚ ਦਾਣਾ ਜਾਂਦਾ ਹੈ ਨਹੀਂ ਪੈਸਾ ਤੋ ਆਦਮੀ ਖਾ ਨਹੀਂ ਸਕਤਾ ਨਾ ਖਾਏਗਾ ਤੋ ਲਸਣ ਨਹੀਂ ਖਾਏਗਾ ਜੀ हैं सब सारे बड़े बड़े क्या है वैसे आपके मध्य प्रदेश में हमने सुना था कि अपना जे गेहूं का रेट सताईसो कर दिया हो गया या नहीं, नहीं हुआ होगा अच्छा वो नहीं हुआ वो जस्ट ऐसे नहीं नहीं ही आपके इधर अच्छा वो लागू तो नहीं हुआ अभी तक वो दस मार्च से कह रहे थे कि लागू हो जाएगा ये हो जाएगा ठीक है नहीं बिल्कुल अगर ये लागू होता है तो बहुत अच्छी बात है है ना बिल्कुल ਇਹ ਜੋ ਵਾਦੇ ਵਾਦੇ ਕਭੀ ਪੂਰਾ ਹੀ ਨਹੀਂ ਹੋਏ ਠੀਕ ਹੈ ਵਾਦੇ ਘੋਸ਼ਣਾ ਪੱਤਰ ਨੇ ਬਾਕੀ ਕੁਝ ਨਹੀਂ ਹੈ ਘੋਸ਼ਣਾ ਪੱਤਰ ਵੀ ਹੈ ਬਾਕੀ ਕੁਝ ਨਹੀਂ ਹੈ ਬਿਲਕੁਲ ਜੀ ਬਿਲਕੁਲ ਜਮੀਨੀ ਸਤ੍ਹਾ ਪਰ ਕੁਝ ਵੀ ਕੰਮ ਨਹੀਂ ਹੋਇਆ ਨਹੀਂ ਬਿਲਕੁਲ ਇਸ ਲਈ ਕਹਿੰਦੇ ਹੈ ਕਿ ਆਪ ਲੋਗ ਵੀ ਆਪਣੀ ਜੂਨੀਅਨ ਕਿਸਾਨ ਜੂਨੀਅਨ ਹੋਣੀ ਚਾਹੀਏ ਹੈ ਨਾ ਤਾਂ ਜੋ ਉਹ ਆਪਣੀ ਜੋ ਡਿਮਾਂਡ ਹੈ ਉਹ ਸਰਕਾਰ ਕੇ ਆਗੇ ਰੱਖ ਸਕਤੀ ਹੈ ਪਰ ਪੰਜਾਬ ਔਰ ਹਰਿਆਣਾ ਕੇ ਕਿਸਾਨ ਥੋੜਾ ਜਿਆਦਾ ਇਕ ਇਕਤਾ लिए बहुत मेहनत कर रहे हैं किसानों के लिए बिल्कुल बहुत संघर्ष कर रहे हैं इतना संघर्ष हमारे एम पी किसान नहीं कर सकते आप लोग उधर जाइए चाहे ट्रेन में जाइए चाहे कैसे भी जाइए तो ऐसा है ना उनको भी किसानों को थोड़ा हौसला हो जाता है बिल्कुल तो ठीक है जी धन्यवाद मेहरबानी